ਆਹ ਕੌਣ ਆ ਯਾਰ? ਕੋਈ ਸ਼ਿਕਾਰੀ ਲੱਗਦਾ ਤਾਂ ਵੱਡਾ, ਕੋਈ ਤਿੱਤਰ ਤੁੱਤਰ ਜੇ ਵੀ ਖਾਸ ਹੀ ਸਿੱਟੀ ਬੈਠਾ, ਕੋਈ ਵੱਡਾ ਸ਼ਿਕਾਰੀ ਹੈ ਲੱਗਦਾ। ਕੋਈ ਪੁੱਛੀਏ ਕੋਲੇ ਜਾਏਗੀ ਹੈ, ਕੋਈ ਮੀਟ ਮੂਟ ਹੀ ਦੇ ਦੇ ਮਾੜਾ ਮੋਟਾ ਕੋਈ ਤਿੱਤਰ ਤੁੱਤਰ। ਸਤਿ ਸ੍ਰੀ ਅਕਾਲ ਜੀ।
What is name? ਕੀ ਨਾਮ ਤੁਹਾਰਾ?
ਹਾਂ ਜੀ।
What is name?
ਹਾਂਜੀ, ਪੰਜਾਬੀ ਜਾਣਦੇ ਆ ਜੀ, ਇਹ ਸਾਨੂੰ ਨਹੀਂ ਪਤਾ ਲੱਗਦਾ ਕੀ ਬੋਲਦੇ ਆ ਜੀ। ਪੰਜਾਬੀ ਜੀ, ਪੰਜਾਬੀ।
ਵਾਟ?
ਪੰਜਾਬੀ ਜੀ, ਪੰਜਾਬੀ।
ਪੰਜਾਬੀ?
ਹਾਂ, ਪੰਜਾਬੀ।
Okay okay.
ਹਾਂਜੀ, ਕੌਣ ਹੋ ਜੀ ਤੁਸੀਂ?
ਸ਼ਿਕਾਰੀ।
ਸ਼ਿਕਾਰੀ?
ਤੇ ਸਾਡਾ ਸ਼ਿਕਾਰ ਜ਼ਖਮੀ ਹੋ ਕੇ ਤੇਰੇ ਘਰ ਆ ਵੜਿਆ।
ਨਾ ਜੀ।
ਛੇਤੀ ਦੱਸ, ਕਿੱਥੇ ਐ ਤੇਰਾ ਬੱਬੂ ਮਾਨ ਵੀਰ? ਅਸੀਂ ਅਰਜਨ ਆ।
ਅੱਛਾ ਜੀ।
ਅਵਤਾਰ ਆੜੇ ਤੀ ਪੈਂਦਾ ਅਰਜਨ।
ਹਾਂਜੀ ਹਾਂਜੀ।
ਅਸੀਂ ਪਹਿਲਾਂ ਵਾਲੇ ਯੁੱਗ ਦੇ ਅਰਜਨ ਆਂਗੇ।
ਹਾਂਜੀ।
ਤੇ ਹੁਣ ਸਾਨੂੰ ਪ੍ਰਮਾਤਮਾ ਨੇ ਇਸ ਯੁੱਗ ਦੇ ਵਿੱਚ ਭੇਜਿਆ ਹੈਗਾ।
ਠੀਕ ਹੈ ਜੀ।
ਪਹਿਲਾਂ ਵਾਲੇ ਸਮੇਂ ਤੋਂ ਅਰਜਨ ਨੇ ਮੱਛੀ ਦੀ ਅੱਖ 'ਚ ਨਹੀਂ ਨਿਸ਼ਾਨਾ ਲਾਇਆ ਸੀਗਾ ਥੱਲੇ ਕੜਾਹੇ 'ਚ ਪਾਣੀ 'ਚ ਦੇਖ ਕੇ?
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਅਸੀਂ ਵੀ ਹੁਣ ਸੂਏ ਦੇ ਵਿੱਚ ਨਿਸ਼ਾਨਾ, ਪਾਣੀ ਦੇ ਵਿੱਚ ਮੱਛੀ ਮੇਰੇ ਸਾਹਮਣੇ ਦਿਖੀ ਜਾਂਦੀ ਹੈ।
ਅੱਛਾ ਜੀ।
ਹਾਂ, ਅਸੀਂ ਇਹਦੇ ਵਿੱਚ ਹੁਣ ਮੱਛੀ ਦੀ ਅੱਖ 'ਚ ਲਾਉਣਾ ਨਿਸ਼ਾਨਾ।
ਤਾਂ ਅੱਛਾ ਜੀ, ਪਾਣੀ 'ਚ ਵੀ ਲਾ ਦਿੰਦੇ ਹੋ ਜੀ?
ਹਾਂ ਹਾਂ।
ਤੁਸੀਂ ਬੜੇ ਤਾਕੜੇ ਸ਼ਿਕਾਰੀ ਹੋ ਜੀ।
ਤੇ ਗੱਲ ਕਰ, ਮੈਨੂੰ ਹੁਣ ਆਪਦੇ ਦੁਰਾਬੀਨ ਲਾਉਣ ਦੇ ਪਹਿਲਾਂ।
ਤੇ ਦੁਰਾ ਵੀ ਨਾ ਜੀ?
ਦੁਰਾਬੀਨ ਵਾਲੀਆਂ ਸੀਸੇ ਨੇ ਚ।
ਅੱਛਾ ਜੀ।
ਐਨਕ ਨਹੀਂ ਹੈਗੀ ਇਹ।
ਠੀਕ ਹੈ ਜੀ।
ਇਹ ਇੱਥੋਂ ਹੁਣ ਤੇਰੇ ਪਿੰਡ ਵਾਲਾ ਜਿਹੜਾ ਗੁਰੂ ਗੁਰੂ ਘਰ ਹੈ ਜਾਂ ਕੋਈ ਟੈਂਕੀ ਹੈ, ਉਹ ਤੇ ਬੰਦਾ ਵੀ ਦੱਸ ਦੂੰਗਾ ਵੀ ਕੌਣ ਕੀ ਕਰੀ ਜਾਂਦਾ ਹੈਗਾ।
ਹਾਂਜੀ। ਅੱਛਾ ਜੀ।
ਐਡੀ ਦੂਰ ਜਾਂਦੀ ਇਹਦੀ ਉਹ।
ਤਾਂ ਬੜੀਆਂ ਤਕੜੀਆਂ ਨੇ ਜੀ।
ਹਾਂ, ਤੇ ਆ ਹੁਣ ਆਪਾਂ ਨਿਸ਼ਾਨਾ ਲਾ ਕੇ ਦੇਖੀਏ ਤਾਂ।
ਮਾਰਤੀ ਜੀ ਮੱਛੀ।
ਅੱਖ ਕੱਢਤੀ ਮੱਛੀ ਦੀ।
ਹਾਂਜੀ।
ਹੁਣ ਉਹ ਦੇਖ ਨਹੀਂ ਸਕਦੀ, ਜਦੋਂ ਉੱਪਰ ਆ ਗਈ ਉਹਦੀ ਪਤੀਲੇ 'ਚ ਪਾ ਲਾਂਗੇ, ਬਸ ਆਪਣਾ enjoy ਹੋ ਜਾਊਗਾ, ਠੰਡ ਹੈਗੀ।
ਹਾਂਜੀ। ਹਾਂਜੀ। ਠੀਕ ਹੈ ਜੀ।